ਗੱਲ ਕਰਦੇ ਅਗਲੀ ਖਬਰ ਦੀ। STF ਨੇ ਅੰਮ੍ਰਿਤਸਰ ਦੇ ਵਿੱਚ DSP ਵਰਿੰਦਰ ਮਹਾਜਨ ਦੇ ਘਰ ਵੀ ਛਾਪਾ ਮਾਰਿਆ, ਜਿਸ ਤੋਂ ਬਾਅਦ DSP ਵਰਿੰਦਰ ਮਹਾਜਨ ਘਰ ਤੋਂ ਫਰਾਰ ਹੋ ਗਏ। ਦੱਸ ਦਈਏ ਕਿ STF ਕਿਸੇ ਮਾਮਲੇ ਦੇ ਵਿੱਚ ਵਰਿੰਦਰ ਮਹਾਜਨ ਤੋਂ ਪੁੱਛਗਿੱਛ ਕਰ ਰਹੀ ਹੈ ਤੇ DSP ਵਰਿੰਦਰ ਮਹਾਜਨ PAP 5 ਬਟਾਲੀਅਨ ਦੇ ਵਿੱਚ ਤੈਨਾਤ ਨੇ। ਕੁਝ ਮਹੀਨੇ ਪਹਿਲਾਂ ਵਰਿੰਦਰ ਮਹਾਜਨ ਨੇ ਹਿਮਾਚਲ ਦੇ ਬਾਦੀ ਦੇ ਵਿੱਚ ਇੱਕ ਦਵਾਈ ਬਣਾਉਣ ਵਾਲੀ ਫੈਕਟਰੀ 'ਚ ਛਾਪਾ ਮਾਰਿਆ ਸੀ। ਸੂਤਰਾਂ ਤੋਂ ਮਿਲੀ ਜਾਣਕਾਰੀ ਮੁਤਾਬਕ ਉਹ ਵਿਵਾਦਾਂ ਦੇ ਵਿੱਚ ਘਿਰਿਆ ਹੋਇਆ ਹੈ ਤੇ ਹੁਣ ਫਰਾਰ ਨੇ। ਹੁਣ ਵੇਖਣਾ ਹੋਵੇਗਾ ਕਿ ਕੀ ਕੁਝ ਪੁੱਛਗਿੱਛ ਚੱਲ ਰਹੀ ਹੈ ਤੇ ਅੱਗੇ ਕੀ ਕੁਝ ਐਕਸ਼ਨ ਲਿਆ ਜਾਂਦਾ ਹੈ। ਤਾਂ ਇਸ ਖਬਰ ਤੇ ਪੂਰੀ ਜਾਣਕਾਰੀ ਦੇਣ ਲਈ ਸਾਡੇ ਨਾਲ ਸਾਡੇ ਰਿਪੋਰਟਰ ਰਾਜੇਸ਼ ਜੁੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕੀ ਕੁਝ ਪੂਰਾ ਮਾਮਲਾ ਹੈ। ਰਾਜੇਸ਼ ਜੀ, DSP ਵਰਿੰਦਰ ਮਹਾਜਨ ਦੇ ਘਰ ਛਾਪਾ ਮਾਰਿਆ ਗਿਆ ਹੈ, ਕੀ ਕੁਝ ਬਰਾਮਦ ਹੋਇਆ ਹੈ? ਉਹ ਆਪ ਫਰਾਰ ਦੱਸੇ ਜਾ ਰਹੇ ਨੇ।
ਬਿਲਕੁਲ, ਇਹ ਬੜਾ ਵੱਡਾ ਮਾਮਲਾ ਹੈ ਕਿਉਂਕਿ ਵਰਿੰਦਰ ਮਹਾਜਨ ਜਿਹੜਾ ਕਿ ਕਿਸੇ ਵੇਲੇ ਅੰਮ੍ਰਿਤਸਰ ਦਾ ਇੱਕ ਔਰਨਾਮੈਂਟਲ ਆਫੀਸਰ ਇਹਨੂੰ ਮੰਨਿਆ ਜਾਂਦਾ ਸੀਗਾ, ਅੰਮ੍ਰਿਤਸਰ ਦੇ ਕਈ ਥਾਣੇ ਦੇ ਵਿੱਚ SHO ਰਹੇ। ਉਸ ਤੋਂ ਬਾਅਦ ਸਪੈਸ਼ਲ ਫੋਰਸਸ ਜਿਹੜੀਆਂ ਨੇ, ਖਾਸ ਤੌਰ ਤੇ STF, ਉਹਦੇ ਵਿੱਚ ਸਟੇਟ ਸਪੈਸ਼ਲ ਆਪਰੇਸ਼ਨ ਸੈੱਲ, ਉਹਦੇ ਵਿੱਚ ਕੰਮ ਕੀਤਾ। ਔਰ ਜ਼ਿਆਦਾ ਵੱਡੀ ਗੱਲ ਇਹ ਹੈ ਕਿ ਜਿਹੜੇ ਨਾਰਕੋ ਦੇ ਨਾਲ ਜੁੜੇ ਹੋਏ ਮਾਮਲੇ ਨੇ, ਖਾਸ ਤੌਰ ਤੇ ਤਸਕਰ ਜਿਹੜੇ ਨੇ, ਉਹਨਾਂ ਨੂੰ ਫੜਨ ਦੇ ਵਿੱਚ ਕਾਫੀ ਕਾਮਯਾਬੀਆਂ ਹਾਸਲ ਕੀਤੀਆਂ ਨੇ। ਪਰ ਉਸੇ ਦੌਰਾਨ ਬੱਦੀ ਦੇ ਵਿੱਚ ਇੱਕ ਰੇਡ ਹੁੰਦੀ ਹੈ, 70 ਲੱਖ ਦੀਆਂ ਦਵਾਈਆਂ ਜਿਹੜੀਆਂ ਬਰਾਮਦ ਕੀਤੀਆਂ ਜਾਂਦੀਆਂ ਨੇ ਔਰ ਉਸ ਮਾਮਲੇ ਦੇ ਵਿੱਚ ਭ੍ਰਿਸ਼ਟਾਚਾਰ ਦਾ ਮਾਮਲਾ ਜਿਹੜਾ ਜਿਸ ਤੇ ਦੋਸ਼ ਲੱਗੇ ਸੀ ਔਰ ਉਹਨਾਂ ਦੋਸ਼ਾਂ ਤੋਂ ਬਾਅਦ ਵਰਿੰਦਰ ਮਹਾਜਨ ਨੂੰ STF ਤੋਂ ਬਦਲ ਕੇ ਉਹਨਾਂ ਨੂੰ ਜਿਹੜਾ ਵਾ ਰਿਜ਼ਰਵ ਬਟਾਲੀਅਨ ਦੇ ਵਿੱਚ ਉਹਨਾਂ ਨੂੰ ਪੋਸਟ ਕਰ ਦਿੱਤਾ ਗਿਆ ਸੀ।
ਜੀ।
ਉਦੋਂ ਤੋਂ ਉਹਨਾਂ ਦੀ ਪੋਸਟਿੰਗ ਜਿਹੜੀ ਹੈ ਰਿਜ਼ਰਵ ਬਟਾਲੀਅਨ ਦੇ ਵਿੱਚ ਚੱਲਦੀ ਸੀ, ਨਾਲ ਦੀ ਨਾਲ ਜਿਹੜੀ ਹੈ ਇਨਕੁਆਇਰੀ ਕੀਤੀ ਜਾ ਰਹੀ ਸੀ। ਇਨਕੁਆਇਰੀ ਤੋਂ ਬਾਅਦ anti narcotic task force ਵੱਲੋਂ ਜਿਹੜਾ ਮੋਹਾਲੀ ਦੇ ਵਿੱਚ ਮਾਮਲਾ ਦਰਜ ਕਰਕੇ ਰੇਡ ਕੀਤੀ ਗਈ, ਅੰਮ੍ਰਿਤਸਰ ਦੇ ਵਿੱਚ ਉਹਨਾਂ ਦੇ ਘਰ ਰੇਡ ਕੀਤੀ ਗਈ। ਪਰ ਕਿਉਂਕਿ ਜੋ ਸੂਤਰਾਂ ਤੋਂ ਪਤਾ ਚੱਲ ਰਿਹਾ ਹੈ ਕਿ ਉਸ ਦੇ ਮੁਤਾਬਕ ਪਹਿਲੋਂ ਹੀ ਜਾਣਕਾਰੀ ਮਿਲ ਚੁੱਕੀ ਸੀ ਵਰਿੰਦਰ ਮਹਾਜਨ ਨੂੰ ਕਿ ਉਹਨਾਂ ਦੇ ਘਰ ਰੇਡ ਹੋਣ ਵਾਲੀ ਹੈ, ਉਹ ਆਪਣੇ ਗਨਮੈਨ ਸਰਕਾਰੀ ਗੱਡੀ ਉੱਥੇ ਛੱਡ ਕੇ ਆਪਣੀ ਨਿੱਜੀ ਵਾਹਨ ਲੈ ਕੇ ਉੱਥੋਂ ਰਾਤੋਂ ਰਾਤ ਫਰਾਰ ਹੋ ਗਏ। ਸਵੇਰੇ ਤੜਕਸਾਰ ਇਹ ਜਿਹੜਾ ਰੇਡ ਹੋਇਆ ਔਰ ਉਸ ਤੋਂ ਬਾਅਦ ਜਿਹੜੀ ਤਲਾਸ਼ੀ ਲਈ ਗਈ ਜਿਹੜੀ ਹੈ ਨਾਰਕੋਟਿਕ ਸੈੱਲ ਵੱਲੋਂ, ਉਸ ਦੇ ਵਿੱਚ ਕਈ ਜਿਹੜੀਆਂ ਚੀਜ਼ਾਂ ਬਰਾਮਦ ਹੋਈਆਂ। ਇੱਥੋਂ ਤੱਕ ਕਿ ਦੱਸਿਆ ਜਾ ਰਿਹਾ ਹੈ, ਹਾਲਾਂਕਿ ਪੁਲਿਸ ਨੇ ਅਜੇ ਤੱਕ ਅਧਿਕਾਰਤ ਤੌਰ ਤੇ ਕੋਈ ਬਿਆਨ ਨਹੀਂ ਦਿੱਤਾ, ਕੋਈ ਕਿਸੇ ਤਰੀਕੇ ਦੀ ਕੋਈ ਪੁਸ਼ਟੀ ਨਹੀਂ ਕੀਤੀ ਹੈ, ਪਰ ਉਸ ਦੇ ਬਾਵਜੂਦ ਜੋ ਜਾਣਕਾਰੀ ਸੂਤਰਾਂ ਤੋਂ ਮਿਲ ਪਾ ਰਹੀ ਉਸ ਦੇ ਮੁਤਾਬਕ ਲੱਖਾਂ ਦੀਆਂ ਨਸ਼ੀਲੀਆਂ ਦਵਾਈਆਂ ਜਿਹੜੀਆਂ ਜ਼ਾਹਿਰ ਤੌਰ ਤੇ ਬੱਦੀ ਨਾਲ ਕਨੈਕਸ਼ਨ ਜੋੜਦਾ ਹੈ, ਜਿੱਥੋਂ ਕਿ ਦਵਾਈਆਂ ਦੀ ਖੇਪ ਫੜੀ ਗਈ ਸੀ ਔਰ ਉਸ ਵੇਲੇ ਬੜਾ ਵੱਡਾ ਮਾਮਲਾ ਦਰਜ ਕੀਤਾ ਗਿਆ ਸੀ ਔਰ ਵਰਿੰਦਰ ਮਹਾਜਨ ਦਾ ਉਸ ਵੇਲੇ ਨਾਂ ਇਹ ਆਇਆ ਸੀਗਾ ਪਹਿਲੋਂ ਤਾਂ ਉਸਨੇ ਬੜੀ ਵੱਡੀ ਕਾਮਯਾਬੀ ਹਾਸਿਲ ਕੀਤੀ ਹੈ, ਪਰ ਬਾਅਦ ਦੇ ਵਿੱਚ ਜਿਹੜਾ ਹੈ ਉਹ ਭ੍ਰਿਸ਼ਟਾਚਾਰ ਦਾ ਮੁੱਦਾ ਬਣ ਕੇ ਸਾਹਮਣੇ ਆਇਆ। ਉਸ ਮਾਮਲੇ ਦੇ ਵਿੱਚ ਜਿਹੜੀਆਂ ਦਵਾਈਆਂ ਜੁੜੀਆਂ ਸਨ, ਉਹ ਬਰਾਮਦ ਹੋਈਆਂ। ਇਸ ਤੋਂ ਇਲਾਵਾ ਨਕਦੀ ਬਰਾਮਦ ਹੋਈ ਹੈ। ਐਗਜ਼ੈਕਟ ਕਿੰਨੀ ਮਨੀ ਬਰਾਮਦ ਹੋਈ ਹੈ, ਇਸ ਦੇ ਬਾਰੇ ਪੁਲਿਸ ਨੇ ਅਜੇ ਤੱਕ ਕੋਈ ਜਾਣਕਾਰੀ ਨਹੀਂ ਦਿੱਤੀ ਔਰ ਪੂਰੇ ਇਸ ਆਪਰੇਸ਼ਨ ਦੇ ਦੌਰਾਨ ਮੀਡੀਆ ਨੂੰ ਬਿਲਕੁਲ ਦੂਰ ਰੱਖਿਆ ਗਿਆ। ਕਿਸੇ ਤਰੀਕੇ ਦੀ ਕੋਈ ਫੁਟੇਜ ਜਾਂ ਕੋਈ ਕਵਰੇਜ ਨਹੀਂ ਕਰਨ ਦਿੱਤੀ ਗਈ, ਇਸ ਨੂੰ ਗੁਪਤ ਰੱਖਣ ਦੀ ਕੋਸ਼ਿਸ਼ ਕੀਤੀ ਗਈ। ਪਰ ਹੁਣ ਇਹ ਹੈ ਕਿ ਇਹ ਮਾਮਲਾ ਪੂਰੇ ਸ਼ਹਿਰ ਦੇ ਵਿੱਚ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ, ਕਿਉਂਕਿ ਬਹੁਤ ਸਾਰੇ ਹੋਰ ਵੀ ਵਿਵਾਦ ਜਿਹੜੇ ਨੇ, ਬਹੁਤ ਸਾਰੇ ਹੋਰ ਜਿਹੜੇ ਐਕਸ਼ਨਸ ਲਏ ਗਏ ਸੀ ਇਸ ਆਫੀਸਰ ਵੱਲੋਂ, ਉਹਦੀਆਂ ਵੀ ਗੱਲਾਂ ਉੱਭਰ ਕੇ ਸਾਹਮਣੇ ਆ ਰਹੀਆਂ ਨੇ। ਹੋ ਸਕਦਾ ਆਉਣ ਵਾਲੇ ਦੇ ਵਕਤ ਦੇ ਵਿੱਚ ਕੋਈ ਹੋਰ ਵਿਵਾਦ, ਕੋਈ ਹੋਰ ਚੀਜ਼ਾਂ ਜਿਹੜੀਆਂ ਸਾਹਮਣੇ ਆਉਣ।
ਜੀ, ਬਹੁਤ ਬਹੁਤ ਧੰਨਵਾਦ ਰਾਜੇਸ਼ ਜੀ ਤੁਹਾਡਾ, ਤੁਸੀਂ ਤਮਾਮ ਜਾਣਕਾਰੀ ਸਾਂਝੀ ਕੀਤੀ ਦਰਸ਼ਕਾਂ ਦੇ ਨਾਲ।